ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Study and Info ਤੁਹਾਡਾ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਤੁਹਾਡੇ ਪੇਪਰ ਨੂੰ ਸਿਰਫ ਇੱਕ ਹਫ਼ਤਾ ਰਹਿ ਗਿਆ ਹੈ, ਠੀਕ ਹੈ। ਹੁਣ ਇਸ ਹਫ਼ਤੇ ਵਿੱਚ ਤੁਸੀਂ ਜਿਨ੍ਹਾਂ ਨੇ ਤਿਆਰੀ ਕਰ ਚੁੱਕੇ ਹੋ, ਉਹ ਆਪਣੀ ਰਿਵੀਜ਼ਨ ਕੰਪਲੀਟ ਕਰ ਲਿਓ, ਠੀਕ ਹੈ। ਬਾਕੀ ਜਿਹੜੇ ਕੈਂਡੀਡੇਟਾਂ ਦੀ ਵਧੀਆ ਤਿਆਰੀ ਹੋ ਚੁੱਕੀ ਹੈ, ਉਹ ਆਪਣੇ ਐਪ ਉੱਤੇ ਜਾ ਕੇ MCQ test ਵਗੈਰਾ ਟਰਾਈ ਕਰ ਸਕਦੇ ਆ, ਠੀਕ ਹੈ। MCQ test ਤੁਹਾਨੂੰ ਐਪ ਉੱਤੇ ਮਿਲ ਜਾਣਗੇ। ਹਰੇਕ ਟੈਸਟ ਵਿੱਚ 10-10 ਕੁਐਸਚਨ ਪਾਏ ਨੇ ਆਪਾਂ ਨੇ ਟੌਪਿਕ ਵਾਈਜ਼ ਤੁਹਾਡੇ, ਠੀਕ ਹੈ। 50 ਤੋਂ 60 ਕੁਐਸਚਨ ਮਿਲ ਜਾਣਗੇ ਤੁਹਾਨੂੰ ਇਦਾਂ ਦੇ, ਠੀਕ ਹੈ। ਪਲੱਸ ਇਹਦੇ ਨਾਲ ਤੁਸੀਂ ਹੋਰ ਕੀ ਟਰਾਈ ਕਰ ਸਕਦੇ ਹੋ? ਆਪਾਂ ਤੁਹਾਡੇ ਲਈ ਮੋਕ ਟੈਸਟ ਬਣਾਏ ਹੋਏ, ਠੀਕ ਹੈ। ਮੋਕ ਟੈਸਟ ਵਿੱਚ ਕੀ ਹੋਵੇਗਾ? ਜਿਵੇਂ ਤੁਹਾਡਾ ਪ੍ਰੋਪਰ 90 ਨੰਬਰ ਦਾ ਪੇਪਰ ਹੈ ਨਾ, ਉਹਦੇ ਅਕੋਰਡਿੰਗ ਮੋਕ ਟੈਸਟ ਤਿਆਰ ਕੀਤਾ ਹੋਇਆ, ਠੀਕ ਹੈ। ਪੰਜ ਟੋਟਲ ਮੋਕ ਟੈਸਟ ਮਿਲਣਗੇ ਤੁਹਾਨੂੰ ਇਸ ਵਿੱਚ, ਠੀਕ ਹੈ। ਇਹ ਤੁਸੀਂ ਪ੍ਰੈਕਟਿਸ ਕਰ ਸਕਦੇ ਹੋ। ਇਹਨੂੰ ਪ੍ਰੋਪਰ 2 ਘੰਟੇ ਜਿਵੇਂ ਤੁਹਾਡਾ ਰੀਅਲ ਐਗਜ਼ਾਮ ਹੁੰਦਾ ਹੈ, ਉੱਦਾਂ ਤੁਸੀਂ ਲਗਾ ਕੇ ਜਿਹੜਾ ਇਹਨੂੰ ਟਰਾਈ ਕਰੋ, ਤਾਂ ਕਿ ਤੁਹਾਡਾ ਜਿਹੜਾ ਤੁਹਾਨੂੰ ਪਤਾ ਲੱਗ ਸਕੇ ਤੁਹਾਡਾ ਮਤਲਬ ਕਿੱਥੇ ਸਟੈਂਡ ਕਰਦਾ ਹੈ, ਠੀਕ ਹੈ, ਕਿ ਤੁਸੀਂ ਕਿੰਨੀ ਕੁ ਤਿਆਰੀ ਕੀਤੀ ਹੋਈ ਹੈ। ਹੁਣ ਗੱਲ ਕਰਦੇ ਹਾਂ Punjab Excise Act ਦੀ। ਡਿਸਟ੍ਰਿਕਟ ਦਾ ਟੌਪਿਕ ਹੈ ਇਹ। ਵੈਸੇ ਤਾਂ ਆਪਾਂ ਤੁਹਾਨੂੰ ਸਾਰਾ ਪਹਿਲਾਂ ਇਹਦਾ ਕਰਵਾ ਚੁੱਕੇ ਹਾਂ, ਪਰ ਇਸ ਵਿੱਚ ਆਪਾਂ ਥੋੜ੍ਹਾ ਜਿਹਾ ਤੁਹਾਨੂੰ ਇਹਦੇ ਡਿਟੇਲ ਵਿੱਚ ਨਹੀਂ ਕਰਾਂਗੇ, ਠੀਕ ਹੈ। ਸ਼ਾਰਟ ਨੋਟਸ ਬਣਾਏ ਨੇ ਆਪਾਂ ਨੇ, ਉਹ ਕਰਾਂਗੇ ਆਪਾਂ, ਠੀਕ ਹੈ। ਵੈਸੇ ਤੁਹਾਨੂੰ ਡਿਟੇਲ ਵਿੱਚ ਤੁਹਾਡੇ ਕੋਰਸ 'ਚ ਆਪਾਂ ਪਹਿਲਾਂ ਕਰਵਾ ਚੁੱਕੇ ਹਾਂ, ਇਹ ਸ਼ਾਰਟ ਨੋਟ ਆਪਾਂ ਕਰਾਂਗੇ। ਇਹ ਦੇਖੋ, ਸਭ ਤੋਂ ਪਹਿਲਾਂ ਆਪਣੇ ਕੋਲ ਸਿਲੇਬਸ ਵਿੱਚ ਹੈ ਜਿਵੇਂ 61, ਠੀਕ ਹੈ। 61 ਦੇ ਊੜਾ ਆੜਾ ਈੜੀ ਵਿੱਚ ਕਿਆ ਆ ਜਾਂਦਾ, ਬਹੁਤ ਸ਼ਾਰਟ 'ਚ ਕਰਾਂਗੇ ਆਪਾਂ ਤਾਂ ਕਿ ਤੁਸੀਂ ਯਾਦ ਰੱਖ ਸਕੋ ਇਹਨੂੰ, ਠੀਕ ਹੈ। 61 ਦੇ ਊੜਾ ਆੜਾ ਈੜੀ 'ਚ ਆਉਂਦਾ ਹੈ ਗੈਰ ਕਾਨੂੰਨੀ ਆਯਾਤ, ਨਿਰਯਾਤ, ਆਵਾਜਾਈ, ਨਿਰਮਾਣ ਆਦਿ, ਠੀਕ ਹੈ। ਇਹ ਇਹਦੀ ਹੈਡਿੰਗ ਹੋਗੀ। ਇਹ 'ਚ ਅਪਰਾਧ ਕਿਸ ਕਿਸਮ ਦਾ ਹੁੰਦਾ ਹੈ? ਜਾਂ ਤਾਂ ਕੋਈ ਕਹਿੰਦੇ ਵੀ ਲਾਹਣ ਬਣਾਉਂਦਾ ਹੈ, ਠੀਕ ਹੈ, ਬਿਨਾਂ ਲਾਇਸੈਂਸ ਦੀ ਸ਼ਰਾਬ ਕੋਈ ਬਣਾਉਂਦਾ ਏ, ਰੱਖਦਾ ਏ ਜਾਂ ਵੇਚਦਾ ਏ, ਇਸ ਤਰ੍ਹਾਂ ਦੇ ਅਪਰਾਧ ਹੁੰਦੇ ਆ ਇਹਦੇ ਵਿੱਚ। ਇਹਦੇ ਲਈ ਸਜ਼ਾ ਕਿੰਨੀ ਹੋਵੇਗੀ? ਵੱਧ ਤੋਂ ਵੱਧ 5 ਸਾਲ ਦੀ ਕੈਦ ਹੋਵੇਗੀ ਤੇ 10 ਲੱਖ ਰੁਪਏ ਇੱਥੇ ਜੁਰਮਾਨਾ ਹੋਵੇਗਾ, ਠੀਕ ਹੈ। ਅੱਗੇ 61 ਦੇ ਸਬ ਸੈਕਸ਼ਨ ਹੈ ਹੁਣ, ਠੀਕ ਹੈ। 61 1 ਦੇ ਏ, ਠੀਕ ਹੈ। ਇਹਦੇ ਵਿੱਚ ਕੀ ਹੈ? ਨਾਖੋਰੀ ਡਿਸਟਿਲਰੀ ਬਣਾਉਣਾ ਜਾਂ ਚਲਾਉਣਾ, ਠੀਕ ਹੈ। ਜੇਕਰ ਸ਼ਰਾਬ ਦੇ ਉਤਪਾਦਨ ਲਈ ਚਾਲੂ ਕੋਈ ਭੱਠੀ ਫੜੀ ਜਾਂਦੀ ਹੈ, ਠੀਕ ਹੈ, ਮੰਨ ਲਓ ਸ਼ਰਾਬ ਦੇ ਉਤਪਾਦਨ ਦੀ ਕੋਈ ਚਾਲੂ ਭੱਠੀ ਫੜੀ ਜਾਂਦੀ ਹੈ, ਠੀਕ ਹੈ, ਉਹ ਅਪਰਾਧ ਇਹਦੇ ਵਿੱਚ। ਇਹਦੇ ਲਈ ਘੱਟੋ ਘੱਟ ਕਿੰਨੀ ਸਜ਼ਾ ਹੋਵੇਗੀ? 2 ਸਾਲ ਸਜ਼ਾ ਹੋਵੇਗੀ ਅਤੇ 2 ਲੱਖ ਰੁਪਇਆ ਜੁਰਮਾਨਾ ਹੋਵੇਗਾ, ਠੀਕ ਹੈ। ਨਾਲ ਹੋ ਕੇ ਹੋਰ ਕੀ ਕਹਿੰਦੇ ਵਿੱਚ, ਜੇ ਭੁਗਤਾਨ ਨਹੀਂ ਕੀਤਾ ਜਾਂਦਾ ਤਾਂ ਸਜ਼ਾ ਵਿੱਚ ਜਿਹੜਾ ਉਹ ਵਾਧਾ ਕੀਤਾ ਜਾਵੇਗਾ, ਠੀਕ ਹੈ। ਅੱਗੇ ਆ ਜਾਓ, 61 ਦੀ ਸਬ ਸੈਕਸ਼ਨ 1 ਦਾ ਬੀ, ਠੀਕ ਹੈ। ਲਾਹਣ ਬਣਾਉਣਾ ਜਾਂ ਰੱਖਣਾ। ਜੇ ਲਾਹਣ ਹੁੰਦਾ ਮਤਲਬ ਕੱਚੀ ਸ਼ਰਾਬ ਦੀ ਤਿਆਰੀ ਜੇ ਕੋਈ ਬਣਾ ਕੇ ਰੱਖਦਾ ਹੈ, ਠੀਕ ਹੈ, ਵੀ ਕੱਚੀ ਸ਼ਰਾਬ ਦੀ ਤਿਆਰੀ ਕੋਈ ਕਰਕੇ ਰੱਖਦਾ ਹੈ, ਤਾਂ ਉਹਦੀ ਕੀ ਸਜ਼ਾ ਹੈ? ਘੱਟੋ ਘੱਟ 1 ਸਾਲ ਦੀ ਕੈਦ ਅਤੇ 1 ਲੱਖ ਰੁਪਏ ਇੱਥੇ ਜੁਰਮਾਨਾ ਹੋਵੇਗਾ, ਠੀਕ ਹੈ। ਅੱਗੇ ਆ ਜਾਓ, 61 1 ਦਾ ਸੀ, ਠੀਕ ਹੈ। ਇਹਦੇ ਵਿੱਚ ਕੀ ਹੈ? ਜੇਕਰ ਪੰਜਾਬ ਦੀ ਲਾਇਸੈਂਸਰੀ ਡਿਸਟਿਲਰੀ ਤੋਂ ਇਲਾਵਾ ਬਣੀ ਦੇਸ਼ੀ ਸ਼ਰਾਬ ਦੀਆਂ ਬੋਤਲਾਂ ਰੱਖਦਾ ਕੋਈ, ਠੀਕ ਹੈ, ਮਤਲਬ ਕਿ ਇੱਕ ਜੋ ਵੀ ਪੰਜਾਬ ਦੀ ਲਾਇਸੈਂਸੀ ਡਿਸਟਿਲਰੀ ਹੈ, ਠੀਕ ਹੈ, ਉਹ ਤੋਂ ਇਲਾਵਾ ਕਿਸੇ ਵੀ ਹੋਰ ਲੋਕਲ ਮਾਰਕੀਟ ਵਿੱਚ ਬਣੀਆਂ ਦੇਸੀ ਸ਼ਰਾਬ ਦੀਆਂ ਬੋਤਲਾਂ ਕੋਈ ਵੀ ਜੇਕਰ ਰੱਖੂਗਾ, ਠੀਕ ਹੈ, ਉਹਦੇ ਲਈ ਹੈ ਇਹ, ਠੀਕ ਹੈ। ਬਿਨਾਂ ਲਾਇਸੈਂਸੀ ਜਿਹੜੀ ਦੇਸੀ ਵਿਦੇਸ਼ੀ ਸ਼ਰਾਬ ਕੋਈ ਵੀ ਰੱਖਦਾ, ਉਹ ਅਪਰਾਧ ਦੇ ਵਿੱਚ ਮੰਨਿਆ ਜਾਂਦਾ ਹੈ। ਘੱਟੋ ਘੱਟ 6 ਮਹੀਨੇ ਦੀ ਕੈਦ ਹੋਊਗੀ ਤੇ 2 6 ਮਹੀਨੇ ਤੋਂ 2 ਸਾਲ ਤੱਕ ਦੀ ਜਿਹੜੀ ਕੈਦ ਹੋਵੇਗੀ ਇੱਥੇ ਤੇ 5000 ਤੋਂ 2 ਲੱਖ ਰੁਪਏ ਤੱਕ ਦਾ ਜੁਰਮਾਨਾ ਹੋਵੇਗਾ, ਠੀਕ ਹੈ। ਇਹਦੇ ਵਿੱਚ ਵਿੱਚ ਜਿਹੜੀ ਹੈ ਸਜ਼ਾਵਾਂ ਇਹ ਫੋਲੋ ਕਰਨਗੀਆਂ, ਠੀਕ ਹੈ। ਅੱਗੇ ਆ ਜਾਓ, ਇਹਦੇ ਵਿੱਚ ਇੱਕ ਹੋਰ ਦੱਸਿਆ ਹੋਇਆ, ਕਹਿੰਦੇ ਜੇ ਸ਼ਰਾਬ ਹੈ ਜੇਕਰ 12 ਬੋਤਲਾਂ, ਜਿਹੜੀਆਂ 12 ਬੋਤਲਾਂ ਹਰੇਕ 750 ਲੀਟਰ ਤੋਂ ਵੱਧ ਹੋਊਗੀ ਜਾਂ ਟੋਟਲ 12 ਬੋਤਲਾਂ ਤੋਂ ਵੱਧ ਹੋਣਗੀਆਂ, ਠੀਕ ਹੈ, ਤਾਂ ਜਿਹੜੀ ਸਜ਼ਾ ਹੈ ਉਹ 2 ਸਾਲ ਅਤੇ 2 ਲੱਖ ਰੁਪਏ ਜੁਰਮਾਨਾ ਹੋਵੇਗੀ, ਠੀਕ ਹੈ। ਅੱਗੇ ਆ ਜਾਓ, 61(1) ਦਾ ਡੀ, ਠੀਕ ਹੈ, ਗੈਰ ਕਾਨੂੰਨੀ ਵਿਦੇਸ਼ੀ ਸ਼ਰਾਬ ਰੱਖਣਾ, ਠੀਕ ਹੈ। ਜੇ ਕੋਈ ਲਾਇਸੈਂਸਸ਼ੁਦਾ ਡਿਸਟਰੀਬਿਊਟਰੀ ਤੋਂ ਇਲਾਵਾ ਕੋਈ ਵੀ ਗੈਰ ਕਾਨੂੰਨੀ ਪਲਾਂਟ ਤੋਂ ਕਿਸੇ ਤੋਂ ਬਣੀ ਜਾਂ ਆਯਾਤ ਕੀਤੀ ਸ਼ਰਾਬ ਆਪਣੇ ਕੋਲ ਰੱਖਦਾ ਹੈ, ਤਾਂ ਉਹਨੂੰ ਘੱਟੋ ਘੱਟ 2 ਸਾਲ ਦੀ ਕੈਦ ਅਤੇ 2 ਲੱਖ ਰੁਪਇਆ ਜੁਰਮਾਨਾ ਹੋਵੇਗਾ, ਠੀਕ ਹੈ। 61(1) ਈ, ਇਹਦੇ ਵਿੱਚ ਕੀ ਹੈ? ਜੇ ਕੋਈ 27 ਲੀਟਰ ਤੋਂ ਵੱਧ ਗੈਰ ਕਾਨੂੰਨੀ ਸ਼ਰਾਬ ਰੱਖਦਾ ਆਪਣੇ ਕਬਜ਼ੇ ਵਿੱਚ, ਠੀਕ ਹੈ, ਜਿਹਦੀ ਉਹਨੇ ਡਿਊਟੀ ਨਹੀਂ ਭਰੀ ਹੋਈ, ਮਤਲਬ, ਠੀਕ ਹੈ, ਜਿਹਦੇ 'ਤੇ ਉਹਨੇ ਕੋਈ ਟੈਕਸ ਨਹੀਂ ਦਿਆ ਹੋਇਆ, ਠੀਕ ਹੈ, 27 ਲੀਟਰ ਤੋਂ ਵੱਧ ਕੋਈ ਸ਼ਰਾਬ ਆਪਣੇ ਕੋਲ ਰੱਖਦਾ ਹੈ, ਤਾਂ ਉਹਦੇ 'ਤੇ ਕੀ ਜੁਰਮਾਨਾ ਹੈ? ਘੱਟੋ ਘੱਟ 2 ਸਾਲ ਦੀ ਕੈਦ, 2 ਲੱਖ ਰੁਪਇਆ ਜੁਰਮਾਨਾ, ਠੀਕ ਹੈ। ਕਿਹੜੇ 'ਚ ਕਵਰ ਹੁੰਦਾ ਹੈ? 61(1) ਈ ਵਿੱਚ। ਅੱਗੇ ਆ ਜਾਓ, 61(1) ਐਫ, ਦੇਸੀ ਸ਼ਰਾਬ ਨਿਯਮਤ ਸੀਮਾ ਤੋਂ ਵੱਧ, ਠੀਕ ਹੈ। ਜੇ ਕੋਈ ਦੇਸੀ ਸ਼ਰਾਬ ਨੂੰ ਨਿਯਮਤ ਸੀਮਾ ਤੋਂ ਵੱਧ ਰੱਖਦਾ, ਲਾਇਸੈਂਸ ਬਿਨਾਂ ਵੱਧ ਮਾਤਰਾ ਰੱਖਣਾ, ਠੀਕ ਹੈ, ਮਤਲਬ ਕਿ ਦੇਸੀ ਸ਼ਰਾਬ ਹੈ ਜਿਹੜੀ ਉਹ ਵੱਧ ਮਾਤਰਾ 'ਚ ਰੱਖੂਗਾ, ਉਹਨੂੰ ਘੱਟੋ ਘੱਟ 6 ਮਹੀਨੇ ਦੀ ਕੈਦ ਅਤੇ 1 ਲੱਖ ਰੁਪਇਆ ਜੁਰਮਾਨਾ ਇੱਥੇ ਹੋਵੇਗਾ। ਅੱਗੇ ਆ ਜਾਓ, 61(1) ਜੀ, ਇਹਦੇ 'ਚ ਕੀ ਹੈ? ਹੁਣ ਪਹਿਲਾਂ ਦੇਸੀ ਸੀਗੀ, ਹੁਣ ਵਿਦੇਸ਼ੀ ਸ਼ਰਾਬ। ਜੇ ਵਿਦੇਸ਼ੀ ਸ਼ਰਾਬ ਨੂੰ ਕੋਈ ਨਿਯਮਤ ਸੀਮਾ ਤੋਂ ਵੱਧ ਰੱਖਦਾ ਹੈ, ਤਾਂ ਵੀ ਉਹਨੂੰ 6 ਮਹੀਨੇ ਦੀ ਕੈਦ ਤੇ 1 ਲੱਖ ਰੁਪਏ ਜੁਰਮਾਨਾ ਹੈ, ਠੀਕ ਹੈ। 61(1) ਐਚ ਵਿੱਚ ਕੀ ਹੈ? ਜਿਹੜੀ ਸ਼ਰਾਬ ਦੀ ਕਹਿੰਦੇ ਡਿਊਟੀ ਨਹੀਂ ਭਰੀ ਹੋਈ, ਠੀਕ ਹੈ, ਡਿਊਟੀ ਨਾ ਭਰੀ ਹੋਈ ਵਿਦੇਸ਼ੀ ਸ਼ਰਾਬ, ਬਿਨਾਂ ਟੈਕਸ ਭਰੀ ਹੋਈ ਵਿਦੇਸ਼ੀ ਸ਼ਰਾਬ ਕੋਈ ਰੱਖਦਾ ਹੈ, ਤਾਂ ਘੱਟੋ ਘੱਟ 1 ਸਾਲ ਦੀ ਕੈਦ ਅਤੇ 2 ਲੱਖ ਰੁਪਏ ਜੁਰਮਾਨਾ ਹੈ, ਠੀਕ ਹੈ। ਇਹ ਹੋ ਗਿਆ ਆਪਣੇ 61 ਵਾਲੇ। ਹੁਣ 61 ਦਾ ਦੂਜਾ ਆ ਗਿਆ, ਠੀਕ ਹੈ। ਇਹ ਕਹਿੰਦੇ ਉੱਪਰਲੇ ਉਪਧਾਰਾਵਾਂ ਲਈ ਲਗਾਏ ਜੁਰਮਾਨੇ ਅਤੇ ਇੱਕ ਆਬਕਾਰੀ ਅਫਸਰ ਦੁਆਰਾ ਨਿਰਧਾਰਿਤ ਕੀਤੇ ਤਰੀਕੇ ਅਨੁਸਾਰ ਹੀ ਵਸੂਲ ਕੀਤੇ ਜਾਣਗੇ, ਠੀਕ ਹੈ। ਮਤਲਬ ਕਿ ਜੇ ਜਿੰਨੇ ਵੀ ਇਹ ਜੁਰਮਾਨੇ ਆ, ਇਹ ਕੌਣ ਵਸੂਲੇਗਾ? ਉੱਪਰਲੇ ਜਿੰਨੇ ਵੀ ਹੈਗੇ ਆ, ਇੱਕ ਆਬਕਾਰੀ ਅਫਸਰ ਦਾ ਕੋਈ ਤਰੀਕੇ ਜਿਹੜੇ ਉਹਨਾਂ ਦੇ ਰੂਲਾਂ ਵਿੱਚ ਨਿਰਧਾਰਿਤ ਕੀਤੇ ਹੋਏ ਆ, ਉਹਦੇ ਅਨੁਸਾਰ ਹੀ ਵਸੂਲੇ ਜਾਣਗੇ, ਠੀਕ ਹੈ। ਅੱਗੇ ਆ ਜਾਓ, 61 ਦਾ 3। ਇਹ ਕਹਿੰਦਾ ਜੇ ਕੋਈ ਨਸ਼ਾ ਵੇਚਦਾ ਹੈ, ਭੰਗ ਦੇ ਬੂਟੇ ਵੇਚਦਾ ਹੈ, ਠੀਕ ਹੈ, ਇਸ ਐਕਟ ਤਹਿਤ ਸਥਾਪਿਤ ਜਾਂ ਲਾਇਸੈਂਸ ਸ਼ੁਦਾ ਕਿਸੇ ਵੀ ਡਿਸਟਿਲਰੀ, ਬਿਊਰੀ ਜਾਂ ਵੇਅਰ ਹਾਊਸ ਵਿੱਚੋਂ ਕੋਈ ਨਸ਼ੀਲੀ ਚੀਜ਼ ਹਟਾਉਂਦਾ ਹੈ, ਵਿਕਰੀ ਦੇ ਉਦੇਸ਼ ਲਈ ਕਿਸੇ ਸ਼ਰਾਬ ਦੀ ਬੋਤਲ ਨੂੰ ਭਰਦਾ ਹੈ, ਤਾੜੀ ਦੇ ਦਰਖਤ ਤੋਂ ਤਾੜੀ ਇਕੱਠੀ ਕਰਦਾ ਹੈ, ਤਾਂ ਉਸ ਨੂੰ ਘੱਟੋ ਘੱਟ 1 ਸਾਲ ਦੀ ਸਜ਼ਾ ਜਾਂ 2 ਸਾਲਾਂ ਤੱਕ ਵਧਾਈ ਜਾ ਸਕਦੀ ਜਿਹੜੀ, ਜਾਂ 2 ਲੱਖ ਰੁਪਏ ਤੋਂ ਘੱਟ ਜੁਰਮਾਨਾ ਜਿਹੜਾ ਉਹਨੂੰ ਨਹੀਂ ਹੋਵੇਗਾ, ਠੀਕ ਹੈ। ਇਹ ਆਪਾਂ ਨੋਟਸ ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਡੇ ਲਈ ਤਿਆਰ ਕੀਤੇ ਹੈ, ਤਾਂ ਕਿ ਤੁਸੀਂ ਇੱਕ ਵਾਰ ਪੜ੍ਹ ਕੇ ਜਿਹੜਾ ਇਹਨੂੰ ਚੰਗੀ ਤਰ੍ਹਾਂ ਸਮਝ ਜਾਓਗੇ ਵੀ ਕੀ ਹੈ ਇਹਦੇ ਵਿੱਚ, ਠੀਕ ਹੈ। ਬਹੁਤਾ ਡਿਟੇਲ ਵਿੱਚ ਜਾਣ ਦੀ ਲੋੜ ਨਹੀਂ। ਸੈਕਸ਼ਨ 62 ਵਿੱਚ ਕੀ ਹੈ? 25 ਸਾਲ ਤੋਂ ਘੱਟ ਉਮਰ ਵਾਲੇ ਨੂੰ ਸ਼ਰਾਬ ਵੇਚਣਾ ਜਾਂ ਔਰਤ ਨੂੰ ਕਿਸੇ ਨੂੰ ਇਸ ਤਰ੍ਹਾਂ ਦੇ ਕੰਮ ਤੇ ਨੌਕਰੀ ਰੱਖਣਾ, ਠੀਕ ਹੈ, ਸ਼ਰਾਬ ਵੇਚਣ ਵਾਲੇ ਤੇ। ਨੌਜਵਾਨ ਜਾਂ ਔਰਤਾਂ ਨੂੰ ਸ਼ਰਾਬ ਵੇਚਣਾ ਜਾਂ ਸ਼ਰਾਬ ਵੇਚਣ ਦਾ ਰੁਜ਼ਗਾਰ ਦੇਣਾ, ਠੇਕੇ ਵਿੱਚ ਨਸ਼ਾ ਕਰਨ ਦੀ ਇਜਾਜ਼ਤ ਦੇਣਾ, ਇਸ ਤਰ੍ਹਾਂ ਦੇ ਜਿਹੜੇ ਕ੍ਰਾਈਮ ਹੈ ਇਹਦੇ ਵਿੱਚ। ਇਹਦੇ 'ਚ ਕੀ ਹੈ? 500 ਰੁਪਏ ਤੱਕ ਦਾ ਜੁਰਮਾਨਾ ਜਿਹੜਾ ਲੱਗਦਾ ਹੈ, ਠੀਕ ਹੈ। ਅੱਗੇ ਆ ਜਾਓ, 63 ਕੀ ਹੈ? ਮਨੁੱਖੀ ਖਪਤ ਵਾਲੀ ਕੋਈ ਜ਼ਹਿਰੀਲੀ ਸ਼ਰਾਬ ਬਣਾਉਣ ਜਾਂ ਉਹਦੀ ਕੋਸ਼ਿਸ਼ ਕਰਨਾ, ਠੀਕ ਹੈ।
ਜੇ ਕੋਈ ਵੀ ਅਣਉਪਯੋਗ ਸ਼ਰਾਬ ਬਣਾਉਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹਨੂੰ 3 ਸਾਲ ਤੱਕ ਦੀ ਕੈਦ ਜਾਂ 10,000 ਰੁਪਏ ਜੁਰਮਾਨਾ ਹੋਵੇਗਾ, ਠੀਕ ਹੈ। 63 ਏ ਕੀ ਹੈ? ਕਹਿੰਦੇ ਬਿਨਾਂ ਵਰਤੇ ਛਪੇ ਲੇਬਲ ਕਾਰਕ ਆਦਿ, ਠੀਕ ਹੈ, ਫੇਕ ਜਾਂ ਅਨਯੂਜ਼ਡ ਲੇਬਲ ਜਿਹੜੇ ਕੋਈ ਰੱਖੇਗਾ, ਠੀਕ ਹੈ, ਉਹਨੂੰ 6 ਮਹੀਨੇ ਤੱਕ ਦੀ ਕੈਦ ਹੋਵੇਗੀ। ਅੱਗੇ ਆ ਜਾਓ, BNS, sorry, Punjab ਆਪਣਾ ਐਕਸਾਈਜ਼ ਐਕਟ ਦਾ 64, ਠੀਕ ਹੈ। ਦੇਸੀ ਸ਼ਰਾਬ ਨੂੰ ਵਿਦੇਸ਼ੀ ਸ਼ਰਾਬ ਵਜੋਂ ਵਰਤਣਾ, ਠੀਕ ਹੈ। ਜੇ ਕੋਈ ਦੇਸੀ ਸ਼ਰਾਬ ਨੂੰ ਰੱਖਦਾ ਆਪਣੇ ਕੋਲ, ਉਹਨੂੰ ਵਿਦੇਸ਼ੀ ਸ਼ਰਾਬ ਵਜੋਂ ਅੱਗੇ ਵੇਚਦਾ ਹੈ, ਠੀਕ ਹੈ, ਉਹਦੇ ਨਾਲ ਕੀ ਹੈ? 3 ਮਹੀਨੇ ਦੀ ਉਹਨੂੰ ਕੈਦ ਹੋਵੇਗੀ ਤੇ 500 ਰੁਪਏ ਉਹਨੂੰ ਜੁਰਮਾਨਾ ਹੋਵੇਗਾ, ਠੀਕ ਹੈ। ਅੱਗੇ ਆ ਜਾਓ, ਸੈਕਸ਼ਨ 65 ਹੈ, ਲਾਇਸੈਂਸ ਧਾਰਕਾਂ ਜਾਂ ਉਸਦੇ ਨੌਕਰਾਂ ਵੱਲੋਂ ਉਲੰਘਣਾ, ਠੀਕ ਹੈ। ਜੇ ਕਿਸੇ ਦੇ ਲਾਇਸੈਂਸ ਧਾਰਕ ਜਾਂ ਉਹਦੇ ਨੌਕਰ ਵੱਲੋਂ ਉਲੰਘਣਾ ਹੁੰਦੀ ਹੈ ਤਾਂ ਲਾਇਸੈਂਸ ਪਰਮਿਟ ਨਾ ਵਿਖਾਉਣ ਦਾ ਜੇ ਕੋਈ ਇਹੋ ਜਿਹਾ ਨਿਯਮ ਤੋੜਦਾ ਜਾਂ, ਠੀਕ ਹੈ, ਤਾਂ ਉਹਨੂੰ 5000 ਰੁਪਏ ਤੱਕ ਦਾ ਜੁਰਮਾਨਾ ਹੋ ਸਕੇਗਾ, ਠੀਕ ਹੈ। 66 ਵਿੱਚ ਕੀ ਹੈ? ਕੈਮਿਸਟ ਦੀ ਦੁਕਾਨ ਆਦਿ ਵਿੱਚ ਖਪਤ, ਠੀਕ ਹੈ। ਦਵਾਈ ਵਾਲੇ ਦੀ ਦੁਕਾਨ 'ਤੇ ਨਸ਼ਾ ਪੀਣ ਦੀ ਆਗਿਆ ਦੇਣਾ, ਠੀਕ ਹੈ। ਮਤਲਬ ਜੇ ਕੋਈ ਇਸ ਤਰ੍ਹਾਂ ਦਾ ਕੰਮ ਕਰਦਾ ਤਾਂ ਉਹਨੂੰ 3 ਮਹੀਨੇ ਦੀ ਕੈਦ ਪਲੱਸ 1000 ਰੁਪਏ ਜੁਰਮਾਨਾ, ਠੀਕ ਹੈ। ਗਾਹਕ ਲਈ ਜਿਹੜਾ ਜੁਰਮਾਨਾ ਇੱਥੇ ਉਹ 200 ਰੁਪਏ ਹੋਵੇਗਾ, ਜਿਹੜਾ ਗਾਹਕ ਹੋਵੇਗਾ, ਠੀਕ ਹੈ, ਜਿਹੜਾ ਉਹ ਉੱਥੇ ਨਸ਼ਾ ਕਰੇਗਾ। ਅੱਗੇ ਆ ਜਾਓ, 67, ਕਿਸੇ ਹੋਰ ਦੇ ਨਾਂ 'ਤੇ ਨਿਰਮਾਣ, ਵਿਕਰੀ, ਠੀਕ ਹੈ। ਸ਼ਰਾਬ ਕਿਸੇ ਹੋਰ ਦੇ ਨਾਂ 'ਤੇ ਬਣਾਉਣੀ ਜਾਂ ਵੇਚਣੀ। ਜੇਕਰ ਕੋਈ ਕਿਸੇ ਵਿਅਕਤੀ, ਹੋਰ ਵਿਅਕਤੀ ਦੇ ਨਾਮ 'ਤੇ ਕੋਈ ਸ਼ਰਾਬ ਬਣਾਉਂਦਾ ਜਾਂ ਵੇਚਦਾ ਤਾਂ ਉਸੇ ਵਿਅਕਤੀ ਦੇ ਖਾਤੇ ਮੰਨਿਆ ਜਾਊਗਾ ਉਹਨੂੰ ਜਿਹੜਾ ਵਿਅਕਤੀ ਬਣਾ ਰਿਹਾ, ਠੀਕ ਹੈ, ਤਾਂ ਉਸੇ ਨੂੰ ਹੀ ਸਜ਼ਾ ਹੋਊਗੀ, ਨਾ ਕਿ ਕਿਸੇ ਹੋਰ ਵਿਅਕਤੀ ਨੂੰ, ਠੀਕ ਹੈ। ਅੱਗੇ ਆ ਜਾਓ, ਸੈਕਸ਼ਨ 68, ਹੋਰ ਅਪਰਾਧ ਜਿਨ੍ਹਾਂ ਦੀ ਵੱਖਰੀ ਸਜ਼ਾ ਨਹੀਂ ਹੈ, ਠੀਕ ਹੈ। ਉੱਪਰ ਆਪਾਂ ਜਿੰਨੀਆਂ ਵੀ ਸਜ਼ਾਵਾਂ ਪੜ੍ਹ ਕੇ ਹਟੇ ਹਾਂ, ਕਹਿੰਦੇ ਉਹਨਾਂ ਤੋਂ ਇਲਾਵਾ ਜੇ ਕਿਸੇ ਹੋਰ ਤਰ੍ਹਾਂ ਦੀ ਉਲੰਘਣਾ ਹੁੰਦੀ ਹੈ ਤਾਂ ਉਹਦੇ ਲਈ 5000 ਰੁਪਏ ਤੱਕ ਦਾ ਜੁਰਮਾਨਾ, ਠੀਕ ਹੈ। 68 ਏ ਵਿੱਚ ਕੀ ਹੈ? ਪਿਛਲੀ ਸਜ਼ਾ ਤੋਂ ਬਾਅਦ ਦੁਬਾਰਾ ਅਪਰਾਧ ਕਰਨਾ, ਠੀਕ ਹੈ। ਤੇ ਜੇ ਜਿੰਨੀਆਂ ਵੀ ਇਹ ਸਜ਼ਾਵਾਂ ਆਪਾਂ ਪੜ੍ਹੀਆਂ ਉੱਪਰ, ਠੀਕ ਹੈ, 61 ਤੋਂ ਲੈ ਕੇ, ਜੇ ਉਹਨਾਂ ਤੋਂ ਇਲਾਵਾ ਦੁਬਾਰਾ ਬੰਦਾ ਦੂਜੀ ਵਾਰ ਅਪਰਾਧ ਕਰਦਾ ਹੈ ਤਾਂ ਉਹਨੂੰ ਘੱਟੋ ਘੱਟ ਪਹਿਲੀ ਸਜ਼ਾ ਤੋਂ ਦੁੱਗਣੀ ਮਿਲੂਗੀ, ਠੀਕ ਹੈ। ਵੱਧ ਤੋਂ ਵੱਧ 3 ਸਾਲ ਤੱਕ ਦੀ ਕੈਦ ਜਾਂ 10 ਲੱਖ ਰੁਪਏ ਜੁਰਮਾਨਾ ਇੱਥੇ ਦਿੱਤਾ ਜਾਊਗਾ, ਠੀਕ ਹੈ। ਅੱਗੇ ਆ ਜਾਓ, 78, ਜੁਰਮ ਦੇ ਸੰਬੰਧ ਵਿੱਚ ਸਮਾਨ ਜ਼ਬਤ, ਠੀਕ ਹੈ। ਸ਼ਰਾਬ, ਮਸ਼ੀਨਰੀ, ਵਾਹਨ ਆਦਿ ਦੇ ਜਿਹੜੇ ਜੁਰਮ ਦੇ ਵਿੱਚ ਵਰਤੇ ਗਏ ਆ, ਉਹ ਸਾਰੇ ਆ ਜਿਹੜੇ ਉਹ ਜ਼ਬਤ ਹੋਣਗੇ। ਪਰ ਜੇ ਮਾਲਕ ਹੈ ਜਿਹੜਾ ਇਹ ਸਾਬਤ ਕਰ ਦੂਗਾ ਕਿ ਇਹ ਉਹਨੂੰ ਪਤਾ ਨਹੀਂ ਸੀ ਇਸ ਬਾਰੇ, ਉਹਦੀ ਪਰਮਿਸ਼ਨ ਤੋਂ ਬਿਨਾਂ ਇਹਨਾਂ ਨੂੰ ਵਰਤਿਆ ਗਿਆ, ਤਾਂ ਉਹ ਸਮਾਨ ਜਿਹੜਾ ਜ਼ਬਤ ਨਹੀਂ ਹੋਵੇਗਾ, ਠੀਕ ਹੈ। ਇਹ ਤੁਸੀਂ ਆਪ ਵੀ ਇੱਕ ਵਾਰ ਰੀਡ ਕਰ ਲਿਓ। ਆਪਾਂ ਇਹਨੂੰ ਤੁਹਾਡੇ ਕੋਰਸ ਵਿੱਚ ਅਪਡੇਟ ਕਰ ਦੇਵਾਂਗੇ। PDF ਨੂੰ ਬਹੁਤ ਵਧੀਆ ਤਰੀਕੇ ਨਾਲ ਬਣਾ ਲਿਆ ਆਪਾਂ ਨੇ। ਹੁਣ ਇਹ ਤੁਸੀਂ ਚੰਗੀ ਤਰੀਕੇ ਨਾਲ ਇੱਕ ਵਾਰ ਪੜ੍ਹ ਲਿਓ ਤਾਂ ਤੁਹਾਡਾ ਜਿਹੜਾ Punjab Excise Act ਦਾ ਤੁਹਾਨੂੰ ਮਤਲਬ ਕਲੀਅਰ ਨਹੀਂ ਹੋ ਰਿਹਾ ਸੀ ਕਨਸੈਪਟ, ਇਹ ਹੁਣ ਇਸ ਚਾਰਟ ਤੋਂ ਤੁਹਾਨੂੰ ਕਲੀਅਰ ਹੋ ਜਾਏਗਾ, ਠੀਕ ਹੈ। ਜਿਹੜੀ PDF ਆਪਾਂ ਪਹਿਲਾਂ ਪਾਈ ਤੀ, ਉਹ ਥੋੜ੍ਹਾ ਜਿਹਾ ਉਹਦੇ ਵਿੱਚ ਕੀ ਸੀਗਾ ਤੁਹਾਡਾ ਕਿ ਤੁਸੀਂ ਚੰਗੀ ਤਰ੍ਹਾਂ ਨਹੀਂ ਕਰ ਪਾ ਰਹੇ ਸੀਗੇ, ਕਿਉਂਕਿ ਉਹ ਡਿਟੇਲ ਵਿੱਚ ਸੀਗਾ, ਠੀਕ ਹੈ। ਹੁਣ ਇਸ ਚਾਰਟ ਨਾਲ ਤੁਹਾਨੂੰ ਇਕੱਲੇ ਇਕੱਲਾ ਕਲੀਅਰ ਹੋ ਜਾਏਗਾ, ਜਿਵੇਂ ਸੈਕਸ਼ਨ ਹੋ ਗਿਆ, ਉਹਦਾ ਵਿਸ਼ਾ ਕੀ ਹੈ, ਠੀਕ ਹੈ, ਉਹਦੇ ਅਪਰਾਧ ਦੀ ਕਿਸਮ ਕੀ ਹੈ ਅਤੇ ਉਹਦੀ ਪਨਿਸ਼ਮੈਂਟ ਜਾਂ ਸਜ਼ਾ ਜੋ ਵੀ ਹੈ ਉਹ ਕੀ ਹੋਵੇਗੀ, ਠੀਕ ਹੈ। ਇਹ ਤੁਹਾਨੂੰ ਹੁਣ ਕਲੀਅਰ ਹੋ ਜਾਵੇਗਾ। ਦੁਬਾਰਾ ਫੇਰ ਕਹਿ ਰਿਹਾ, ਠੀਕ ਹੈ, ਜਿਹੜੇ ਵੀ ਕੈਂਡੀਡੇਟ ਦੀ ਤਿਆਰੀ ਕੰਪਲੀਟ ਹੋ ਚੁੱਕੀ ਹੈ, MCQ test ਕਰੋ ਐਪ 'ਤੇ ਜਾ ਕੇ, ਠੀਕ ਹੈ, ਜਾਂ ਫਿਰ ਪੰਜ ਮੋਕ ਟੈਸਟ ਜਿਹੜੇ ਆਪਾਂ ਨੇ ਤੁਹਾਨੂੰ ਕਰਵਾਏ ਆ, ਠੀਕ ਹੈ, ਤੁਸੀਂ ਉਹ ਕਰ ਸਕਦੇ ਹੋ। ਜਿਹੜੇ ਕੈਂਡੀਡੇਟ ਨੇ ਤਿਆਰੀ ਹੋ ਚੁੱਕੀ ਹੈ, ਠੀਕ ਹੈ, ਉਹ ਪੰਜ ਮੋਕ ਟੈਸਟ ਲੈਣਾ ਚਾਹੁੰਦੇ ਹਨ ਤਾਂ ਉਹ 9041815272 ਉੱਤੇ WhatsApp ਕਰ ਸਕਦੇ ਹਨ। ਇਸ ਨੰਬਰ ਉੱਤੇ WhatsApp ਕਰਕੇ ਤੁਹਾਨੂੰ ਸਾਰੀ ਜਾਣਕਾਰੀ ਮਿਲ ਜਾਵੇਗੀ, ਠੀਕ ਹੈ। ਅਤੇ ਤੁਸੀਂ ਜਿਹੜੇ ਅੱਗੇ ਇਸ ਦੇ ਮੋਕ ਟੈਸਟ ਜਾਂ MCQ test ਵਗੈਰਾ ਲੈਣੇ ਆ, ਉਹ ਲੈ ਸਕਦੇ ਹੋ। ਅੱਜ ਦੀ ਵੀਡੀਓ 'ਚ ਹੁਣ ਇੰਨਾ ਹੀ, ਧੰਨਵਾਦ।